ਦਸ ਮਿੰਟ ਦੇ ਭਾਸ਼ਣ ਤੋਂ ਬਾਅਦ ਲੀਡਰਸ਼ਿਪ, ਫਿਰ ਗੁਰਸ਼ਰਨ ਜੀ ਦਾ, ਤੁਹਾਡੀ ਪ੍ਰਧਾਨ ਜੀ ਦਾ ਅੰਤਿਮ ਜਿਹੜਾ ਲਾਸਟ ਭਾਸ਼ਣ ਹੈ, ਤੇ ਫਿਰ ਅਸੀਂ ਵਿਧਾਨ ਸਭਾ ਵੱਲ ਕੂਚ ਕਰਾਂਗੇ ਤੇ ਲੀਡਰ ਸਾਹਿਬਾਨ ਆਪਦੀ ਵਿਧਾਨ ਸਭਾ ਚਲੇ ਜਾਣਗੇ। ਮੇਰੀ ਬੇਨਤੀ ਹੈ ਸਾਰੀਆਂ ਮਾਵਾਂ ਤੇ ਭੈਣਾਂ ਨੂੰ, ਮੈਨੂੰ ਪਤਾ ਹੈ ਕਿ ਤੁਹਾਨੂੰ ਪਰੇਸ਼ਾਨੀ ਦਾ, ਪਾਣੀ ਦਾ, ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੇਕਿਨ ਜ਼ਿੰਦਗੀ ਦੀਆਂ ਲੜਾਈਆਂ ਤਦ ਹੀ ਲੜੀਆਂ ਸੰਭਵ ਹੈਗੀਆਂ। ਆ ਬੀਬੀ ਜੀ, ਤੁਸੀਂ ਐ ਨਾ ਨਾ ਕਰੋ, ਤੁਸੀਂ ਤਦ ਹੀ ਸੰਭਵ ਹੈਗੀਆਂ ਜਦੋਂ ਲੜਾਈ ਲੜਾਂਗੇ ਅਸੀਂ ਲੋਕ। ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸੀਡਬਲਯੂਸੀ ਦੇ ਮੈਂਬਰ, ਰਾਜਸਥਾਨ ਦੇ ਇੰਚਾਰਜ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਏਆਈਸੀਸੀ ਦੇ ਸੈਕਟਰੀ ਪ੍ਰਗਟ ਸਿੰਘ ਜੀ, ਬਹੁਤ ਸਤਿਕਾਰ ਦੇ ਯੋਗ ਸਾਬਕਾ ਮੰਤਰੀ ਸੁਖ ਸਰਕਾਰੀਆ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਮੰਤਰੀ ਰਾਣਾ ਗੁਰਜੀਤ ਜੀ, ਬਹੁਤ ਸਤਿਕਾਰਯੋਗ ਸਾਡੇ ਸਾਬਕਾ, ਮਾਫੀ ਚਾਹਣਾ ਮੇਰੇ ਵੱਡੇ ਭਰਾ, ਏਆਈਸੀਸੀ ਦੇ ਸੈਕਟਰੀ ਰਹੇ, ਇੰਚਾਰਜ ਰਹੇ ਕੁਲਜੀਤ ਸਿੰਘ ਨਾਗਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਵਿਪ ਰਹੇ ਰਾਜਪੁਰਾ ਤੋਂ ਸਾਡੇ ਐਮਐਲਏ ਰਹੇ ਹਰਦਿਆਲ ਕੰਬੋਜ ਸਾਹਿਬ, ਸਾਬਕਾ ਮੰਤਰੀ, ਮਾਫੀ ਚਾਹੁੰਦਾ ਲੇਟ ਨਾ ਰਹਿ ਰਹੇ ਹਾਂ, ਬਲਬੀਰ ਸਿੰਘ ਸਿੱਧੂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਦੋ ਵਾਰ ਦੇ ਐਮਐਲਏ ਨੌਜਵਾਨ ਆਗੂ ਪਾੜਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਲਾਡੀ ਸਾਹਿਬ ਐਮਐਲਏ ਸਾਹਿਬ, ਕੁਲਦੀਪ ਸਿੰਘ ਕਾਲਾ ਜੀ ਬਰਨਾਲਾ ਤੋਂ ਐਮਐਲਏ ਸਾਹਿਬ, ਪੂਰੀ ਸਾਹਿਬ ਸਾਡੇ ਐਮਐਲਏ ਸਾਹਿਬ, ਭੋਆ ਤੋਂ ਸਰਦਾਰ ਜੋਗਿੰਦਰ ਸਿੰਘ ਜੀ ਸਾਡੇ ਐਮਐਲਏ ਸਾਹਿਬ, ਟਿੰਕੂ ਜੀ ਤੇ ਸਾਰੇ ਹੀ ਸੁਰਿੰਦਰ ਜੀ ਤੇ ਹੋਰ ਸਾਥੀ ਮਨਦੀਪ ਜੀ ਰਾੜਾ ਨੰਗਲ ਸਾਹਿਬ, ਕੋਟਲੀ ਕੋਟਲੀ ਸਾਹਿਬ, ਮੈਂ ਮਾਫੀ ਚਾਹੁੰਦਾ ਪਿੱਛੇ ਰਹਿ ਗਏ, ਤੇ ਬਲਵਿੰਦਰ ਸਿੰਘ ਜੀ ਸਾਡੇ ਐਮਐਲਏ ਸਾਹਿਬ, ਤੇ ਖਾਸ ਕਰਕੇ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੀਆਂ ਸਾਡੀਆਂ ਸਾਰੀਆਂ ਪ੍ਰਧਾਨਾਂ ਤੇ ਬਲਾਕਾਂ 'ਚ ਕੰਮ ਕਰ ਰਹੀਆਂ, ਸਟੇਟ ਬਾਡੀ 'ਚ ਕੰਮ ਕਰ ਰਹੀਆਂ ਸਾਰੀਆਂ ਸਾਡੀਆਂ ਅਹੁਦੇਦਾਰ ਭੈਣਾਂ, ਪਹਿਲਾਂ ਤਾਂ ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਪੰਜਾਬ ਦੀ ਲੇਡੀ ਸਾਡੀਆਂ ਐਮਸੀ ਸਾਹਿਬਾਨ ਮੋਹਾਲੀ ਵਾਲੀਆਂ, ਹੋਰ ਵੀ ਪੰਜਾਬ ਦੀਆਂ ਔਰਤਾਂ ਦੀ, ਉਹਨਾਂ ਜਨਨੀਆਂ ਦੀ ਜਿਨ੍ਹਾਂ ਨੇ ਸਮਾਜ ਦੀ ਰਚਨਾ ਕਰਦੀਆਂ ਔਰ ਜਿਹੜੀਆਂ ਸਮਾਜ ਸਿਰਜਦੀਆਂ, ਮੇਰੀਆਂ ਮਾਵਾਂ ਨੌ ਨੌ ਮਹੀਨੇ ਗਰਭ ਚ ਬੱਚਿਆਂ ਨੂੰ ਰੱਖ ਕੇ ਤੇ ਇਸ ਸ੍ਰਿਸ਼ਟੀ ਦਾ ਨਿਰਮਾਣ ਕਰਦੀਆਂ, ਉਹਨਾਂ ਦੀ ਲੜਾਈ ਲੜਨ ਵਾਲੀਆਂ ਮੇਰੀਆਂ ਭੈਣਾਂ ਨੂੰ ਮੈਂ ਸਿਰ ਝੁਕਾ ਕੇ ਨਮਨ ਕਰਨਾ ਚਾਹਣਾ। ਤੁਹਾਡਾ ਕੋਟਨ ਕੋਟ ਧੰਨਵਾਦ ਕਿ ਆਪਦੇ ਕੰਮਕਾਰ ਛੱਡ ਕੇ, ਆਪਦੇ ਬੱਚੇ ਨਿਆਣੇ ਛੱਡ ਕੇ, ਆਪਦੇ ਚੁੱਲ੍ਹੇ ਤੇ ਚੌਂਕੇ ਛੱਡ ਕੇ ਅੱਜ ਤੁਸੀਂ ਪੰਜਾਬ ਦੀਆਂ ਔਰਤਾਂ ਦੀ ਗੱਲ ਕਰਨ ਆਏ ਹੋ। ਮੈਂ ਤੁਹਾਡਾ ਬਹੁਤ ਧੰਨਵਾਦ ਪ੍ਰਗਟ ਕਰਦਾ ਹਾਂ ਔਰ ਬੜਾ ਮਸ਼ਕੂਰ ਹਾਂ। ਦੋ ਗੱਲਾਂ ਕਹਿਣੀਆਂ ਚਾਹਣਾ, ਜੇ ਲੜਾਈ ਨਾ ਲੜੀ ਤਾਂ ਅੱਜ ਕੱਲ ਘਰੇ ਵੀ ਕੁਝ ਨਹੀਂ ਕੋਈ ਦਿੰਦਾ। ਸਾਨੂੰ ਲੜਾਈ ਲੜਨੀ ਪਏਗੀ। ਤਿੰਨ ਵਰੇ ਹੋ ਗਏ ਸਾਨੂੰ ਸਰਕਾਰਾਂ ਬੇਵਕੂਫ ਬਣਾਉਂਦੀਆਂ ਰਹਿੰਦੀਆਂ। ਕੋਈ ਕਹਿੰਦਾ ਪੱਚੀ ਸੌ ਰੁਪਈਆ ਪੈਨਸ਼ਨ ਦੇਵਾਂਗੇ ਤੇ ਕੋਈ ਕਹਿੰਦਾ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਦੇਵਾਂਗੇ। ਮੇਰੀਆਂ ਭੋਲੀਆਂ ਭਾਲੀਆਂ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਕਿਸ ਪ੍ਰਕਾਰ ਇਹ ਸਰਕਾਰ ਨੇ ਬੇਵਕੂਫ ਬਣਾਉਣ ਦਾ ਕੰਮ ਕੀਤਾ ਔਰ ਪੰਜਾਬ ਦੀਆਂ ਸਾਡੀਆਂ ਮਾਵਾਂ ਨੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਲੇਕਿਨ ਹੋਇਆ ਕੀ? ਅੱਜ ਤਿੰਨ ਸਾਲ ਬੀਤ ਗਏ, ਅੱਜ ਤਿੰਨ ਸਾਲ ਬੀਤ ਗਏ, ਸਾਡੀ ਲੜਾਈ ਕੇਵਲ ਹਜ਼ਾਰ ਰੁਪਏ ਦੀ ਨਹੀਂ ਹੈ, ਸਾਡੀ ਲੜਾਈ ਸਾਡੀ ਲੜਾਈ ਛੱਤੀ ਹਜ਼ਾਰ ਰੁਪਏ ਦੀ ਹੈ। ਛੱਤੀ ਹਜ਼ਾਰ ਜਿਹੜਾ ਮਹੀਨੇ ਦਾ ਤਿੰਨ ਸਾਲਾਂ ਦਾ ਸਾਡਾ ਹਜ਼ਾਰ ਰੁਪਏ ਦੇ ਨਾਲ ਛੱਤੀ ਹਜ਼ਾਰ ਰੁਪਇਆ ਅਸੀਂ ਲੈਣਾ ਤੇ ਹਜ਼ਾਰ ਰੁਪਇਆ ਮਹੀਨੇ ਦਾ। ਜੇ ਤੁਸੀਂ ਤਕੜੀ ਲੜਾਈ ਲੜ ਗਈ ਆ ਮਜ਼ਬੂਤੀ ਦੇ ਨਾਲ, ਜੇ ਇਸ ਤੋਂ ਬਾਅਦ ਇਲਾਕਾ ਤੇ ਜ਼ਿਲ੍ਹਾ ਸਤਰ ਤੇ ਔਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਇੱਥੇ ਘੇਰਾਂਗੇ, ਭਗਵੰਤ ਮਾਨ ਨੂੰ ਤੇ ਪੰਜਾਬ ਦੇ ਮੰਤਰੀਆਂ ਨੂੰ, ਐਮਐਲਏ ਨੂੰ, ਜੇ ਅਸੀਂ ਉਹਨਾਂ ਦੇ ਘਰਾਂ ਦੇ ਬਾਹਰ ਆਉਣ ਵਾਲੇ ਸਾਲ ਲੜਾਈ ਲੜਾਂਗੇ ਤਾਂ ਇਹ ਡਰਦੇ ਸਾਡਾ ਪੈਸਾ ਅਸੀਂ ਇਹਨਾਂ ਤੋਂ ਲੈ ਲਾਂਗੇ ਔਰ ਵਿਧਾਨ ਸਭਾ ਦੇ ਵਿੱਚ ਸਾਡੀ ਲੀਡਰਸ਼ਿਪ ਲੜਾਈ ਲੜੇਗੀ। ਸਮਾਂ ਆ ਗਿਆ, ਕਿਉਂਕਿ ਜੇ ਪਹਿਲਾਂ ਲੜਾਈ ਲੜਦੇ ਸਾਂ ਇਹਨਾਂ ਨੇ ਕਹਿਣਾ ਸੀ ਸਰਕਾਰ ਬਣੀ ਹੈ, ਸਾਨੂੰ ਮੌਕਾ ਨਹੀਂ ਦਿੱਤਾ। ਪੂਰਨ ਮੌਕਾ ਦਿੱਤਾ, ਤਿੰਨ ਸਾਲ ਹੋ ਗਏ। ਔਰ ਜਦੋਂ ਜਦੋਂ ਔਰਤ ਦਾ ਕੋਈ ਨਾ ਕੋਈ ਵਿਕਾਸ ਹੋਇਆ, ਕਲਿਆਣ ਹੋਇਆ, ਉਹ ਕਾਂਗਰਸ ਪਾਰਟੀ ਨੇ ਕੀਤਾ। ਪੰਜ ਸੌ ਰੁਪਇਆ ਪੈਨਸ਼ਨ ਹੁੰਦੀ ਸੀ, ਪੰਜ ਸੌ, ਪੰਦਰਾਂ ਸੌ ਰੁਪਇਆ ਕਾਂਗਰਸ ਪਾਰਟੀ ਨੇ ਕੀਤੀ। ਜਾ ਕੇ ਦੱਸੋ ਇੱਕ ਹਜ਼ਾਰ ਰੁਪਇਆ ਤੁਹਾਡਾ ਵਧਾਇਆ ਕਿ ਨਹੀਂ ਵਧਾਇਆ?
ਕੁੜੀ ਦੇ ਵਿਆਹ ਤੇ ਜਦੋਂ ਮੇਰੀ ਧੀ ਭੈਣ ਵਿਆਹੁਣੀ ਹੈ, ਸੋਲਾਂ ਹਜ਼ਾਰ ਰੁਪਇਆ ਮਿਲਦਾ ਸੀਗਾ ਤੇ ਅੱਜ ਇਕਵੰਜਾ ਹਜ਼ਾਰ ਰੁਪਇਆ ਕਾਂਗਰਸ ਪਾਰਟੀ ਨੇ ਕੀਤਾ ਔਰਤ ਦਾ ਸਾਡੀ ਕੁੜੀ ਦੇ ਵਿਆਹ ਤੇ। ਤੇ ਬੱਸਾਂ ਦਾ ਕਿਰਾਇਆ, ਮੈਂ ਨਹੀਂ ਕੀ ਮੈਂ ਨਹੀਂ ਕਹਿੰਦਾ ਇਹ ਕਾਫੀ ਹੈ, ਬੱਸਾਂ ਦਾ ਕਿਰਾਇਆ ਕਾਂਗਰਸ ਪਾਰਟੀ ਨੇ ਸਾਡੀਆਂ ਬੀਬੀਆਂ ਦਾ ਮਾਫ ਕੀਤਾ। ਇਹ ਇਹ ਕੋਈ ਤੁਹਾਡੇ ਜਿਹੜੀ ਤੁਹਾਡੀ ਸਮਾਜ ਨੂੰ ਦੇਣ ਹੈ, ਉਹਦੇ ਸਾਹਮਣੇ ਇਹ ਤਿਣਕਾ ਤਿਣਕਾ। ਲੇਕਿਨ ਕਾਂਗਰਸ ਨੇ ਕੋਸ਼ਿਸ਼ ਕੀਤੀ, ਕਾਂਗਰਸ ਨੇ ਕੋਸ਼ਿਸ਼ ਕੀਤੀ। ਪਰਮਾਤਮਾ ਕਿਰਪਾ ਕਰੇ, ਕਾਂਗਰਸ ਪਾਰਟੀ ਦੀ ਸਰਕਾਰ ਬਣਾਵੇ ਤੇ ਔਰਤਾਂ ਦੇ ਸਨਮਾਨ ਦੇ ਵਾਸਤੇ ਸਾਡੀ ਆ ਸਾਰੀ ਲੀਡਰਸ਼ਿਪ ਦਿਨ ਰਾਤ ਕਰਕੇ ਦਿਨ ਰਾਤ ਕਰਕੇ ਲੜਾਈ ਲੜੇਗੀ। ਮੈਂ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਆਉਣਾ, ਜਦੋਂ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਨੂੰ ਜਦੋਂ ਸਿੰਘ ਬਦਾਵਾ ਦੇ ਗਏ ਸੀ, ਛੱਡ ਗਏ ਜੀ, ਫਿਰ ਮਾਝੇ ਦੀ ਜਨਨੀ ਮਾਈ ਭਾਗੋ ਨੇ ਲੜਾਈ ਲੜੀ। ਘਰੇ ਗਏ, ਸਿੰਘਾਂ ਨੂੰ ਕਿਹਾ ਕਿ ਗੁਰੂ ਨੂੰ ਛੱਡ ਕੇ ਆ ਗਏ ਹੋ, ਆ ਚੂੜੀਆਂ ਪਾ ਲਓ, ਮੈਂ ਜਾਵਾਂਗੀ ਲੜਾਈ ਲੜ। ਤੇ ਫਿਰ ਸਿੰਘਾਂ ਨੇ ਨਿਰਣੇ ਲੈ ਕੇ ਮਾਈ ਭਾਗੋ ਦੇ ਨਾਲ ਖਦਰਾਣੇ ਦੀ ਢਾਬ ਤੇ, ਜਾਣੀ ਕਿ ਮੁਕਤਸਰ ਸਾਹਿਬ ਵਿਖੇ ਆ ਕੇ ਬਦਾਵਾ ਪਾੜਿਆ ਤੇ ਫਿਰ ਲੜਾਈ ਲੜੀ। ਜੇ ਔਰਤ ਧਈਆ ਕਰ ਲੇ, ਸਾਡੀ ਮਾਂ ਧਈਆ ਕਰ ਲੇ, ਮੈਨੂੰ ਨਹੀਂ ਲੱਗਦਾ ਬਾਜਵਾ ਸਾਹਿਬ ਅਸੀਂ ਬੰਦਿਆਂ ਨੂੰ ਸਾਦੇ ਆਂ ਧਰਨਿਆਂ 'ਚ। ਅੱਜ ਪਹਿਲਾ ਧਰਨਾ ਔਰਤਾਂ ਦਾ, ਕਿਸ ਤਰ੍ਹਾਂ ਜਿਵੇਂ ਭਰਿੰਡਾਂ ਨੂੰ ਖੱਖਰ 'ਚ ਜੁੜ ਕੇ ਬੈਠੇ ਹੁੰਦੇ ਐ, ਉਵੇਂ ਮੇਰੀਆਂ ਭੈਣਾਂ ਭੁੱਖੀਆਂ ਤਿਹਾਈਆਂ ਪੰਜ ਵਜੇ ਦੀਆਂ ਚੱਲੀਆਂ ਅੱਜ ਆ ਤੁਹਾਡੇ ਸਾਹਮਣੇ ਆਰਾਮ ਦੇ ਨਾਲ ਬੈਠੀਆਂ, ਕਿਉਂਕਿ ਇਹ ਔਰਤ ਨੂੰ ਰੱਬ ਨੇ ਇਹ ਇਹ ਜਜ਼ਬਾ ਦਿੱਤਾ ਹੈ। ਔਰਤਾਂ ਵਰਤ ਰੱਖਦੀਆਂ, ਸਾਡੀ ਸੁੱਖ ਮੰਗਦੀਆਂ, ਕਰਵਾ ਚੌਥ ਦਾ ਸਵੇਰ ਤੋਂ ਸ਼ਾਮ ਤੱਕ ਭੁੱਖੀਆਂ ਤਿਹਾਈਆਂ ਰਹਿੰਦੀਆਂ, ਤੇ ਅਸੀਂ ਅਸੀਂ ਉਹਦੇ ਹੱਕਾਂ ਦੀ ਹਿਫਾਜ਼ਤ ਨਹੀਂ ਕਰ ਸਕਦੇ। ਅਸੀਂ ਇਹ ਮੰਗ ਰੱਖਾਂਗੇ। ਰਾਹੁਲ ਗਾਂਧੀ ਕਹਿੰਦਾ ਅੱਧੀ ਆਬਾਦੀ ਪੂਰਾ ਹੱਕ, ਅੱਜ ਅੱਧੀ ਔਰਤਾਂ ਦੀ ਆਬਾਦੀ ਹੈ। ਅਸੀਂ ਚਾਹਾਂਗੇ ਬਾਜਵਾ ਸਾਹਿਬ, ਇੱਕ ਮਿੰਟ ਚ ਸਮਾਪਤ ਕਰਾਂਗੇ, ਫਿਰ ਤੁਹਾਨੂੰ ਭੇਜ ਦੇ। ਅਸੀਂ ਚਾਹਾਂਗੇ ਲੀਡਰਸ਼ਿਪ ਤੋਂ ਸਾਡੀ ਮੰਗ ਹੈ ਪੰਜਾਹ ਪਰਸੈਂਟ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਹੋ ਰਹੀ ਹੈ ਪੰਜਾਬ 'ਚ। ਅਸੀਂ ਚਾਹਾਂਗੇ ਇਸ ਵਾਰੀ ਇੱਕ ਸੌ ਸਤਾਰਾਂ ਸੀਟਾਂ ਚੋਂ ਤੇਤੀ ਪਰਸੈਂਟ ਕੋਟਾ ਔਰਤਾਂ ਨੂੰ ਦਿੱਤਾ ਜਾਵੇ, ਤਾਂ ਜੋ ਪੰਜਾਬ ਦੀਆਂ ਔਰਤਾਂ ਐਮਐਲਏ ਬਣ ਕੇ ਆਪਦੇ ਹੱਕਾਂ ਦੀ ਲੜਾਈ ਲੜ ਸਕਣ। ਹਜੇ ਨਸ਼ੇ ਦੀ ਲੜਾਈ ਲੜਦੀ ਹੈ। ਤੁਹਾਡੇ ਪੁੱਤ ਜਿਹੜੇ ਪੈਦਾ ਕਰਕੇ ਢਿੱਡ 'ਚ ਰੱਖ ਕੇ ਤੁਸੀਂ ਪਾਲੇ ਤੇ ਪੋਸੇ ਆ, ਥੱਲੇ ਕਰ ਦਿਓ ਬਈ, ਹੁਣ ਮੁਕਤਸਰ ਆਇਓ, ਲੇਟ ਆਏ ਹੋ, ਖੜ ਜਾਓ ਇੱਥੇ। ਸੋ ਜਿਹੜੇ ਪਾਲੇ ਪੋਸੇ, ਉਹਨਾਂ ਨੂੰ ਵਿਚਾਰੇ ਚੌਵੀ ਚਾਲਾਂ ਸਾਲਾਂ ਦੀ ਉਮਰ 'ਚ ਸ਼ਮਸ਼ਾਨ ਘਾਟ ਜਾਣਾ ਪੈ ਰਿਹਾ ਹੈ। ਮਾਵਾਂ ਆਪਦੇ ਪੁੱਤਾਂ ਦੀਆਂ ਅਰਥੀਆਂ ਵੇਖਦੀਆਂ, ਭੈਣਾਂ ਦੇ ਸੁਹਾਗ ਉਜੜ ਗਏ, ਮੇਰੀਆਂ ਮਾਵਾਂ ਦੀਆਂ ਕੁੱਖਾਂ ਉਜੜ ਗਈਆਂ। ਭਗਵੰਤ ਮਾਨ ਤੋਂ ਇਹ ਵੀ ਹਿਸਾਬ ਲੈਣਾ ਕਿ ਤਿੰਨ ਗੁਣੇ ਨਸ਼ਾ ਪੰਜਾਬ ਦੇ ਅੰਦਰ ਵੱਧ ਗਿਆ। ਸੋ ਅੱਜ ਜਿਹੜੀ ਲੜਾਈ ਹੈ, ਅੱਜ ਇਹ ਲੜਾਈ ਹੈ, ਆਪਾਂ ਇਸੇ ਤਰ੍ਹਾਂ ਜਾਰੀ ਰੱਖਣੀ ਹੈ। ਸੋ ਇਸ ਤੋਂ ਬਾਅਦ ਲੀਡਰਸ਼ਿਪ ਨੇ ਜਾਣਾ ਹੈ, ਗੁਰਸ਼ਰਨ ਬੋਲੇਗੀ ਤੇ ਮੈਂ ਪਿੱਛੇ, ਮੈਂ ਤੇ ਰੰਧਾਵਾ ਸਾਹਿਬ, ਨਾਗਰਾ ਸਾਹਿਬ, ਬਲਬੀਰ ਸਿੰਘ ਸਿੱਧੂ ਸਾਹਿਬ, ਅਸੀਂ ਪਿੱਛੇ ਤੁਹਾਡੇ ਨਾਲ ਖੜਾਂਗੇ। ਤੁਸੀਂ ਵਿਧਾਨ ਸਭਾ ਵੱਲ ਅਗਵਾਈ ਤੁਹਾਡੀ ਚ ਕੂਚ ਕਰਨਾ ਤੇ ਤੁਹਾਡੀ ਹਿਫਾਜ਼ਤ ਵਾਸਤੇ ਤੁਹਾਡੇ ਨਾਲ ਅਸੀਂ ਖੜੇ ਹੋਵਾਂਗੇ, ਤੇ ਵਿਧਾਨ ਸਭਾ 'ਚ ਬਾਜਵਾ ਸਾਹਿਬ ਤੇ ਸਾਡੀ ਸਾਰੀ ਲੀਡਰਸ਼ਿਪ ਤੁਹਾਡੀ ਲੜਾਈ ਲੜੇਗੀ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸਾਰੀਆਂ ਸਾਡੀ ਨਾਰੀ ਸ਼ਕਤੀ ਦਾ ਧੰਨਵਾਦ ਕਰਨਾ ਚਾਹਣਾ ਔਰ ਲੀਡਰਸ਼ਿਪ ਨੂੰ ਕਹਿਣਾ ਚਾਹਣਾ ਵੀ ਤੁਸੀਂ ਜਾ ਸਕਦੇ ਹੋ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਹੋ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਬੈਠੇ ਰਹਿਣਾ। ਹੁਣ ਅਖੀਰ ਦੇ ਸਪੀਕਰ ਸਾਡੀ ਬੀਬੀ ਭੈਣ ਨੇ ਬੋਲਣਾ, ਇਹ ਨਾ ਹੋਵੇ ਹੁਣ ਵਿਚਾਲੇ ਉੱਠਣ ਲੱਗ ਪਓ। ਔਰਤ ਦਾ ਔਰਤ ਸਨਮਾਨ ਜ਼ਿਆਦਾ ਕਰੇ ਤੇ ਫਿਰ ਇੱਕ ਸੁਨੇਹਾ ਦੇਵੇ ਕਿ ਔਰਤ ਔਰਤ ਸੇ ਲੜਨ ਤੇ ਮਰਨ ਸੇ ਖੜੀ ਹੈ। ਮੁਕਤਸਰ ਦੀ ਸਾਡੀ ਪ੍ਰਧਾਨ ਆਈ ਹੈ। ਮੁਕਤਸਰ ਚਾਰ ਘੰਟਿਆਂ ਦਾ ਰਾਹ ਹੈ। ਮੁਕਤਸਰ ਤੋਂ ਬੀਬੀਆਂ ਆਈਆਂ ਮਲੋਟ ਤੋਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡੀ ਹਾਜ਼ਰੀ ਲੱਗੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ, ਤਿੰਨ ਨਾਰੇ ਨਾਲ ਮੈਂ ਆਪਣਾ ਭਾਸ਼ਣ ਸਮਾਪਤ ਕਰਾਂਗਾ।